ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਤਾਂ ਰੱਖੀ ਹੈ ਪਟਾਕੇ ਪਾਉਣ ਨੂੰ। ਇਹ ਗਾਣਾ ਕੁਝ ਸਾਲਾਂ ਪਹਿਲਾਂ ਬਹੁਤ ਹੀ ਪਾਪੂਲਰ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਕਈ ਨੌਜਵਾਨ ਆਪਣੀ ਗੱਡੀਆਂ ਦੇ ਵਿੱਚ ਇਸ ਤਰੀਕੇ ਦੇ ਗਾਣੇ ਵਜਾਉਂਦੇ ਨਜ਼ਰ ਆਉਂਦੇ ਨੇ। ਜ਼ਿਆਦਾਤਰ ਅੱਜ ਕੱਲ੍ਹ ਥਾਰ ਗੱਡੀ ਬਹੁਤ ਹੀ ਨੌਜਵਾਨਾਂ ਦੀ ਪਸੰਦ ਹੈ, ਜਿਸ ਨੂੰ ਲੈ ਕੇ ਕਈ ਵਾਰ ਕਈ ਨੌਜਵਾਨ ਥਾਰ ਗੱਡੀ ਦੇ ਵਿੱਚ ਹੁੱਲੜਬਾਜ਼ੀ ਕਰਦੇ ਵੀ ਨਜ਼ਰ ਆਉਂਦੇ ਨੇ। ਤੇ ਕੱਲ੍ਹ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਅੱਗ ਤਰ੍ਹਾਂ ਵਾਇਰਲ ਹੋ ਰਹੀ ਸੀ, ਜੋ ਕਿ ਮੋਹਾਲੀ ਦੇ ਥ੍ਰੀ ਬੀ ਟੂ ਦੱਸੀ ਜਾ ਰਹੀ ਹੈ। ਦੱਸਦੇ ਨੇ ਮੋਹਾਲੀ ਥ੍ਰੀ ਬੀ ਟੂ ਨੂੰ ਸੈਕਟਰ ਸਤਾਰਾਂ ਚੰਡੀਗੜ੍ਹ ਦਾ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਸ ਜਗ੍ਹਾ ਉੱਤੇ ਸੈਕਟਰ ਸਤਾਰਾਂ ਚੰਡੀਗੜ੍ਹ ਵਾਂਗੂ ਕਾਫੀ ਕਰਾਊਡ ਹੁੰਦਾ ਹੈ, ਕਾਫੀ ਨੌਜਵਾਨ ਮੁੰਡੇ ਕੁੜੀਆਂ ਇਸ ਜਗ੍ਹਾ ਉੱਤੇ ਸ਼ਾਪਿੰਗ ਕਰਨ ਵਾਸਤੇ ਵੀ ਆਉਂਦੇ ਨੇ। ਦੱਸ ਦਿੰਦੇ ਹਾਂ ਕਿ ਇੱਕ ਥਾਰ ਗੱਡੀ ਜੋ ਕਿ ਕੁਝ ਨੌਜਵਾਨ ਓਪਨ ਬਣਾ ਕੇ ਉਸ ਦੇ ਵਿੱਚ ਖੜੇ ਹੋ ਕੇ ਗਾਣੇ ਉੱਚੀ ਉੱਚੀ ਲਗਾ ਕੇ ਹੁੱਲੜਬਾਜੀ ਮਾਰਕੀਟ 'ਚ ਕਰ ਰਹੇ ਸੀ, ਤਾਂ ਕਿਸੇ ਵਿਅਕਤੀ ਨੇ ਦੱਸਿਆ ਕਿ ਨੌ- ਨੌਜਵਾਨਾਂ ਦੀ ਵੀਡੀਓ ਬਣਾ ਲਈ, ਜਿਸ ਤੋਂ ਬਾਅਦ ਜਾ ਕੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਵਾਇਰਲ ਹੋਣ ਤੋਂ ਬਾਅਦ ਪੁਲਿਸ ਕੋਲ ਪਹੁੰਚਦੀ ਹੈ, ਤਾਂ ਮਟੌਰ ਪੁਲਿਸ ਲਗਾਤਾਰ ਇਸ ਥਾਰ ਗੱਡੀ ਨੂੰ ਲੱਭਣ ਦੇ ਵਿੱਚ ਲੱਗੀ ਹੋਈ ਸੀ। ਦੱਸਿਆ ਕਿ ਅੱਜ ਪੁਲਿਸ ਨੇ ਨੰਬਰ ਟਰੇਸ ਕਰਕੇ ਇਸ ਗੱਡੀ ਨੂੰ ਕਾਬੂ ਕੀਤਾ ਤੇ ਥਾਣੇ ਦੇ ਅੰਦਰ ਬੰਦ ਕਰ ਦਿੱਤੀ। ਤੇ ਦੱਸਿਆ ਕਿ ਜਿਨ੍ਹਾਂ ਨੌਜਵਾਨਾਂ ਨੇ ਹੁੱਲੜਬਾਜੀ ਕੀਤੀ ਸੀ, ਉਹਨਾਂ ਨੌਜਵਾਨਾਂ ਨੂੰ ਜਦੋਂ ਥਾਣੇ ਬੁਲਾਇਆ ਗਿਆ ਤਾਂ ਦੱਸਿਆ ਕਿ ਪੈਂਤੀ ਹਜ਼ਾਰ ਰੁਪਏ ਦਾ ਉਹਨਾਂ ਦਾ ਚਲਾਨ ਵੀ ਕੀਤਾ ਹੈ। ਦੱਸਦੇ ਨੇ ਅੱਜ ਕੱਲ੍ਹ ਵੱਡਿਆਂ ਘਰਾਂ ਦੇ ਕਾਕੇ ਨਾ ਫਿਕਰ ਨਾ ਫਾਕੇ, ਪਰ ਦੂਜੇ ਪਾਸੇ ਦੱਸਦੇ ਨੇ ਕਾਨੂੰਨ ਦੇ ਹੱਥ ਵੀ ਬਹੁਤ ਲੰਬੇ ਹੁੰਦੇ ਨੇ। ਭਾਵੇਂ ਕਿ ਪੈਸਾ ਕਿਸੇ ਵੀ ਇਨਸਾਨ ਕੋਲ ਜਿੰਨਾ ਮਰਜ਼ੀ ਹੋਵੇ ਜਾਂ ਫਿਰ ਵੱਡੀ ਸਵਾਰਸਾਂ, ਪਰ ਕਾਨੂੰਨ ਆਪਣੇ ਤਰੀਕੇ ਦੇ ਨਾਲ ਕੰਮ ਕਰਦਾ ਹੈ। ਦੱਸ ਦਿੰਦੇ ਹਾਂ ਜਿਸ ਤਰੀਕੇ ਨਾਲ ਅੱਜ ਕੱਲ੍ਹ ਨੌਜਵਾਨ ਇਹ ਸੋਚਦੇ ਨੇ ਕਿ ਸਾਡੇ ਕੋਲ ਪੈਸਾ ਵੀ ਬਹੁਤ ਹੈ, ਦੂਜੇ ਪਾਸੇ ਸਾਡੀ ਸਵਾਰਸੀ ਬਹੁਤ ਹੈ, ਥਾਣੇ ਦੇ ਬਾਹਰ ਨਿਕਲਦੇ ਹੱਸਦੇ ਹੋਏ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਨੌਜਵਾਨ ਪਾਉਂਦੇ ਨੇ, ਪਰ ਕਿਤੇ ਨਾ ਕਿਤੇ ਕਾਨੂੰਨ ਹਰ ਤਰੀਕੇ ਦੇ ਨਾਲ ਸਖਤੀ ਦੇ ਵਿੱਚ ਹੈ। ਤਾਂ ਜਿਹੜੇ ਨੌਜਵਾਨ ਅਜੇ ਵੀ ਇਸ ਤਰੀਕੇ ਦੀ ਹੁੱਲੜਬਾਜ਼ੀ ਦੀ ਕਰਨ ਦੀ ਸੋਚ ਰਹੇ ਨੇ, ਤਾਂ ਉਹ ਇਹ ਜ਼ਰੂਰ ਖਬਰ ਵੇਖ ਲੈਣ, ਤਾਂ ਅੱਗੇ ਸ਼ੇਅਰ ਵੀ ਆਪਣੇ ਦੋਸਤਾਂ ਨਾਲ ਕਰ ਦੇਣ ਤਾਂ ਕਿ ਉਹਨਾਂ ਤੱਕ ਵੀ ਖਬਰ ਪਹੁੰਚ ਸਕੇ, ਕਿਉਂਕਿ ਪੁਲਿਸ ਕਿਸੇ ਤਰੀਕੇ ਦੇ ਨਾਲ ਵੀ ਹੁੱਲੜਬਾਜ਼ੀ ਵਾਲਿਆਂ ਨੂੰ ਨਹੀਂ ਬਖਸ਼ਦੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਇੱਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਨੇ ਪੈਂਤੀ ਹਜ਼ਾਰ ਰੁਪਏ ਦੇ ਕਰੀਬ ਦਾ ਚਲਾਨ ਕਰਵਾ ਦਿੱਤਾ। ਤਾਂ ਨੌਜਵਾਨਾਂ ਨੂੰ ਅਪੀਲ ਹੈ ਕਿ ਭਾਵੇਂ ਤੁਹਾਡੇ ਕੋਲ ਪੈਸਾ ਬਹੁਤ ਹੈ, ਗੱਡੀਆਂ ਮਹਿੰਗੀਆਂ ਨੇ, ਪਰ ਇਹਨਾਂ ਗੱਡੀਆਂ ਨੂੰ ਆਪਣੇ ਘਰ ਘਰੇਲੂ ਕੰਮ ਲਈ ਵਰਤਿਆ ਜਾਵੇ, ਨਾ ਕਿ ਕਿਸੇ ਹੁੱਲੜਬਾਜ਼ੀ ਲਈ। ਤਾਂ ਦਿੰਦੇ ਹਾਂ ਕਿ ਹੁੱਲੜਬਾਜ਼ੀ ਕਾਰਨ ਕਈ ਵਾਰ ਕਈ ਲੜਾਈ ਝਗੜੇ ਵੀ ਹੋਏ ਨੇ ਤੇ ਕਈ ਕਤਲ ਵੀ। ਤਾਂ ਇਸੇ ਤਰੀਕੇ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ, ਹੁੱਲੜਬਾਜ਼ੀ ਕਰਨ ਦੇ ਨਾਲ ਕਈ ਤਰੀਕੇ ਦੇ ਹਾਦਸੇ ਵੀ ਵਾਪਰ ਸਕਦੇ ਨੇ। ਤਾਂ ਇਸੇ ਤਰੀਕੇ ਨਾਲ ਤੁਸੀਂ ਦੇਖੋ ਕਿਵੇਂ ਥਾਰ ਗੱਡੀ ਦੇ ਉੱਤੇ ਉੱਚੀ ਉੱਚੀ ਗਾਣੇ ਲਾ ਕੇ ਇਹ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਸੀ, ਤਾਂ ਪੁਲਿਸ ਨੇ ਕਾਬੂ ਕਰਕੇ ਪੈਂਤੀ ਹਜ਼ਾਰ ਰੁਪਏ ਦੇ ਕਰੀਬ ਦਾ ਚਲਾਨ ਕੀਤਾ ਹੈ।